ਅੱਜ ਕਿਸਾਨ ਜਥੇਬੰਦੀਆਂ ਦੀ ਮੁਕੰਮਲ Punjab ਬੰਦ ਦੀ ਕਾਲ ਸੀ ਤੇ ਦੇਖਣ ਨੂੰ ਵੀ ਮਿਲਿਆ, Punjab ਨੇ ਪੂਰਾ ਹੁੰਗਾਰਾ ਦਿੱਤਾ ਕਿਸਾਨ ਜਥੇਬੰਦੀਆਂ ਨੂੰ। ਕਿਸਾਨ ਜਥੇਬੰਦੀਆਂ ਦੀ ਇਸ ਵਾਰ ਫਿਰ ਲੜਾਈ ਹੈ ਕਿ ਐਮਐਸਪੀ ਨੂੰ ਲੀਗਲਾਈਜ਼ ਕੀਤਾ ਜਾਵੇ, ਜਿਹੜੀ ਐਮਐਸਪੀ ਹੈ ਕਾਨੂੰਨੀ ਮਾਨਤਾ ਮਿਲੇ ਇਸ ਐਮਐਸਪੀ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਦੋ ਫੋਰਮ ਲੜ ਰਹੇ ਨੇ, ਐਸਕੇਐਮ ਤੇ ਕੇਐਮਐਮ। ਤੇ ਐਸਕੇਐਮ ਖਨੌਰੀ ਬਾਰਡਰ ਬੈਠਾ ਤੇ ਕੇਐਮਐਮ ਸਰਵਣ ਸਿੰਘ ਪੰਧੇਰ, ਸਤਨਾਮ ਸਿੰਘ ਪੰਨੂ, ਸੁਰਜੀਤ ਸਿੰਘ ਫੂਲ ਹੋਰੀ ਉਹ ਬੈਠੇ ਨੇ ਸ਼ੰਭੂ ਬਾਰਡਰ। ਡੱਲੇਵਾਲ ਸਾਹਿਬ ਦਾ ਮਰਨ ਵਰਤ ਹੈ, ਤਕਰੀਬਨ 35-36 ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਆਪਣੇ ਇਹਨਾਂ ਹਾਲਾਤਾਂ ਦੇ ਨਾਲ ਜੂਝਦੇ ਹੋਇਆਂ। ਤੇ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਵੀ ਰਹੇ ਹੋ ਕਿ ਜਿਹੜਾ Punjab ਬੰਦ ਦਾ ਹੁੰਗਾਰਾ, ਉਹ ਹੁੰਗਾਰਾ ਆਖਰ ਹੈ ਕਿੱਦਾਂ ਦਾ। ਮੈਂ ਧਰੇੜੀ ਜੱਟਾਂ ਟੋਲ ਪਲਾਜ਼ੇ ਦੇ ਉੱਪਰ ਮੌਜੂਦ ਹਾਂ, ਜਿੱਥੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਤਮਾਮ ਜਿਹੜੇ ਕਾਰਕੁਨ ਤੇ ਮੋਢੀ ਮੌਜੂਦ ਨੇ। ਧਰੇੜੀ ਜੱਟਾਂ ਟੋਲ ਪਲਾਜ਼ਾ Punjab ਦਾ ਮਸ਼ਹੂਰ ਟੋਲ ਪਲਾਜ਼ਾ ਇਸ ਕਰਕੇ ਮਸ਼ਹੂਰ ਹੈ ਕਿ ਜਦੋਂ ਕੋਈ ਵੀ ਕਿਸਾਨ ਐਕਟੀਵਿਟੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਕਿਸਾਨ ਇਸ ਟੋਲ ਪਲਾਜ਼ੇ ਨੂੰ ਜਾਮ ਕਰਦੇ ਨੇ ਤੇ Punjab ਦਾ ਇੱਕ ਇਹ ਵੱਡਾ ਰੂਟ ਵੀ ਹੈਗਾ। ਸਾਡੇ ਨਾਲ ਤਮਾਮ ਕਿਸਾਨ ਨੇ ਜਿਨ੍ਹਾਂ ਨਾਲ ਗੱਲਬਾਤ ਕਰਾਂਗੇ ਆਪਾਂ। ਸਭ ਤੋਂ ਪਹਿਲਾਂ ਨੇ ਬਾਈ ਜੀ, ਕਿਵੇਂ ਰਿਹਾ ਅੱਜ ਦੇ ਇਸ ਪ੍ਰੋਗਰਾਮ ਨੂੰ, ਜਥੇਬੰਦੀਆਂ ਦੇ ਹੁੰਗਾਰੇ ਨੂੰ?
ਸਾਨੂੰ ਅੱਜ Punjab ਦੇ ਵਿੱਚ ਪੂਰਾ ਹੰਗਾਰਾ ਮਿਲਿਆ। ਮਤਲਬ ਤੁਸੀਂ ਦੇਖਿਆ ਹੀ ਹੋਣਾ, ਬਹਾਦਰਗੜ੍ਹ, ਰਾਜਪੁਰਾ, ਪਟਿਆਲਾ, ਸਾਰਾ ਟੋਟਲੀ ਬੰਦ ਨੇ। ਇਸ ਕਰਕੇ ਸਾਨੂੰ ਪੂਰਾ ਹੰਗਾਰਾ, ਇਕੱਲੇ ਕਿਸਾਨਾਂ ਦਾ ਨਹੀਂ, ਮਜ਼ਦੂਰਾਂ ਦਾ, ਹੋਰ ਜਥੇਬੰਦੀਆਂ ਵੱਲੋਂ ਵੀ ਸਾਨੂੰ ਪੂਰਾ ਹੰਗਾਰਾ ਮਿਲ ਰਿਹਾ ਔਰ ਅਸੀਂ ਇਸ ਬੰਦ ਦੇ ਵਿੱਚ ਪੂਰੀ ਤਰ੍ਹਾਂ ਕਾਮਯਾਬ ਹਾਂ।
ਕਾਮਯਾਬ ਰਿਹਾ।
ਹਾਂ,
ਦੇਖਣ ਨੂੰ ਮਿਲਿਆ ਕਿ ਵਪਾਰੀ ਵਰਗ ਨੇ ਸਪੋਰਟ ਕੀਤੀ।
ਹਾਂ, ਵਪਾਰੀ ਵਰਗ ਨੇ ਵੀ ਸਪੋਰਟ ਕੀਤੀ ਹੈ। ਸਾਡੇ ਨਾਲ ਬਕਾਇਦਾ ਵਪਾਰ ਮੰਡਲ ਵਾਲਿਆਂ ਨੇ ਸਾਡੇ ਨਾਲ ਮੀਟਿੰਗਾਂ ਕੀਤੀਆਂ ਔਰ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਜੇ ਕਿਸਾਨ ਬਚਦੇ ਆ ਤਾਂ ਅਸੀਂ ਬਚਾਂਗੇ। ਇਸ ਕਰਕੇ ਉਹਨਾਂ ਨੇ ਪੂਰਾ ਸਾਨੂੰ ਹੰਗਾਰਾ ਦਿੱਤਾ ਔਰ ਅੱਜ ਪੂਰਾ ਤਰ੍ਹਾਂ ਸਾਡੇ ਨਾਲ, ਕਿਸਾਨਾਂ ਦੇ ਨਾਲ ਉਹਨਾਂ ਨੇ ਸਾਥ ਦਿੱਤਾ।
ਸਰਕਾਰ ਨਾਲ ਵੀ ਹੋਊਗੀ ਕੋਈ ਮੀਟਿੰਗ?
ਅਜੇ ਤੱਕ ਤਾਂ ਕੋਈ ਉਹਨਾਂ ਵੱਲੋਂ ਨਿਯੋਤਾ ਆਇਆ ਨਹੀਂ, ਪਰ ਜਦੋਂ ਕੋਈ ਨਿਯੋਤਾ ਆਇਆ, ਉਹਨਾਂ ਵੱਲੋਂ ਬੁਲਾਵਾ ਆਇਆ ਤਾਂ ਸਾਡੇ ਜਿਹੜੇ ਲੀਡਰ ਨੇ ਉਹਨਾਂ ਨਾਲ ਗੱਲਬਾਤ ਕਰਨਗੇ। ਫਿਲਹਾਲ ਸਾਨੂੰ ਜੋ ਅੱਜ ਬੰਦ ਦੀ ਕਾਲ ਸੀ, ਉਹ ਸਾਡੀ ਪੂਰੀ ਤਰ੍ਹਾਂ ਮੁਕੰਮਲ ਅੱਜ ਬੰਦ ਆ।
ਸਵੇਰੇ ਕਿੰਨੇ ਕੁ ਵਜੇ ਕਿਸਾਨ ਇੱਥੇ ਆਉਣੇ ਸ਼ੁਰੂ ਹੋ ਗਏ ਸੀ ਪਲਾਜ਼ੇ ਤੇ?
ਅਸੀਂ ਸਵੇਰੇ 7 ਵਜੇ ਇੱਥੇ ਪਹੁੰਚ ਗਏ ਸੀਗੇ ਜੀ। 7 ਵਜੇ ਤੇ ਅੱਧਾ ਘੰਟਾ ਅਸੀਂ ਚਲੋ ਹੋਰ ਦਿੱਤਾ ਵੀ ਲੰਘਣੇ ਵਾਸਤੇ, ਤੇ 7:30 ਅਸੀਂ ਪੂਰਨ ਤੌਰ ਤੇ ਫਿਰ ਬੰਦ ਕਰ ਦਿੱਤਾ ਸੀਗਾ ਜੀ।
ਐਮਰਜੈਂਸੀਆਂ ਸੇਵਾਵਾਂ ਕਿਹੜੀਆਂ ਕਿਹੜੀਆਂ ਖੁੱਲੀਆਂ ਨੇ?
ਐਮਰਜੈਂਸੀ ਹੈ, ਕੋਈ ਬਿਮਾਰ ਹੈ ਬੰਦਾ, ਕਿਸੇ ਦਾ ਪੇਪਰ ਹੈ, ਕਿਸੇ ਨੇ ਏਅਰਪੋਰਟ ਤੇ ਜਾਣਾ, ਉਹਦੀ ਫਲਾਈਟ ਹੈ, ਮਤਲਬ ਜਿਹੜੇ ਵੀ ਇਸ ਤਰ੍ਹਾਂ ਦੀਆਂ ਐਮਰਜੈਂਸੀ ਸੇਵਾਵਾਂ ਨੇ ਉਹਨਾਂ ਨੂੰ ਅਸੀਂ ਜਾਣ ਦਿੱਤਾ। ਬਾਕੀਆਂ ਵਾਸਤੇ ਸਾਰਾ ਟੋਟਲੀ ਅਸੀਂ ਬੰਦ ਰੱਖਿਆ। ਇਹ ਜਿਹੜੀਆਂ ਐਮਰਜੈਂਸੀ ਸੀ ਉਹ ਅਸੀਂ ਲੰਘਾਉਂਦੇ ਰਹੇ ਹਾਂ।
ਤੇ ਤੁਹਾਨੂੰ ਕੀ ਲੱਗਦਾ ਕਿ ਸਰਕਾਰ ਦਾ ਕੀ ਮੂਡ ਹੋ ਸਕਦਾ ਐਮਐਸਪੀ ਦੇ ਉੱਪਰ? ਕਿਹਾ ਜਾ ਰਿਹਾ ਕਿ ਲੜਾਈ ਵੱਡੀ ਹੈ, ਸਰਕਾਰ ਸੌਖਿਆ ਨਹੀਂ ਮੰਨੂਗੀ।
ਦੇਖੋ ਜੀ, ਇਹ ਤਾਂ ਮੰਨਣਾ ਹੀ ਪੈਣਾ ਸਰਕਾਰ ਨੂੰ, ਅੱਜ ਨਾ ਮੰਨੇ ਕੱਲ੍ਹ ਮੰਨੇ, ਮੰਨਣਾ ਹੀ ਪੈਣਾ। ਠੀਕ ਹੈ ਜੀ। ਸਾਰਾ Punjab ਇਕੱਠਾ ਹੈ, Punjab ਇੱਕ ਮੁੱਠ ਹੈ ਸਾਰਾ Punjab. ਠੀਕ ਹੈ ਜੀ।
ਇਹਦਾ ਸਰਕਾਰ ਨੂੰ ਮੰਨਣਾ ਹੀ ਪੈਣਾ।
ਮੰਨਣਾ ਪਊ ਪੈਣਾ ਸਰਕਾਰ ਨੂੰ। ਤੇ ਇੱਕ ਇਸ ਚੀਜ਼ ਦਾ ਵੀ ਕੋਈ ਅਸਰ ਹੈਗਾ ਕਿ ਪਹਿਲਾਂ ਜਥੇਬੰਦੀਆਂ ਇਕੱਠੀਆਂ ਹੋ ਕੇ ਲੜੀਆਂ, ਇਸ ਵਾਰ ਜ਼ਰੂਰ ਪੱਟੋ ਧਾੜ ਹੈਗੀ ਆ?
ਨਹੀਂ, ਇਹ ਦੇਖੋ, ਇਸ ਗੱਲ ਦਾ ਫਰਕ ਤਾਂ ਹੈਗਾ, ਪਰ ਆ ਹੁਣ ਜਦੋਂ ਤੋਂ ਅੱਜ 36ਵਾਂ ਦਿਨ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਹਾਂ, ਔਰ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ, ਜਿਵੇਂ ਅੱਜ ਹੀ ਮੈਨੂੰ ਕਾਲ ਆਈ ਸੀ ਕਿ ਮੈਂ ਬਿਜਲੀ ਬੋਰਡ ਚੋਂ ਕਿ ਅਸੀਂ ਵੀ ਬੰਦ ਕਰ ਰਹੇ ਹਾਂ। ਸਾਡੀ ਬਿਜਲੀ ਬੋਰਡ ਦੀ ਜਥੇਬੰਦੀ ਆ, ਮਜ਼ਦੂਰਾਂ ਦੀ ਜਥੇਬੰਦੀ ਆ, SGPC ਆ, ਹੋਰ ਮਤਲਬ ਅਨੇਕਾਂ ਕਿਸਮ ਦੇ ਜਿਹੜੇ ਵੀ ਚਾਹੇ ਬੁੱਧੀਜੀਵੀ ਹੈ ਚਾਹੇ ਦੂਸਰੇ ਨੇ, ਉਹਨਾਂ ਨੇ ਅੱਜ ਇਸ Punjab ਬੰਦ ਨੂੰ ਸਾਡਾ ਸਾਥ ਦਿੱਤਾ ਔਰ ਇਸ ਕਰਕੇ ਸਾਡਾ ਜਿਹੜਾ ਅੱਜ Punjab ਹੈ ਬੰਦ ਦਾ ਮੁਕੰਮਲ ਬੰਦ ਹੈ ਔਰ ਪੂਰਾ ਸਾਨੂੰ ਹੰਗਾਰਾ ਮਿਲਿਆ।
ਪੂਰਾ ਹੰਗਾਰਾ ਪੂਰਾ।
ਤੇ ਸਾਡੇ ਨਾਲ ਢੀਂਡਸਾ ਸਾਹਿਬ ਨੇ, ਫਿਰ ਚੱਕ ਲਿਆ ਤੁਸੀਂ ਵੀ ਝੰਡਾ?
ਹਾਂਜੀ ਹਾਂ, ਚੱਕ ਲਿਆ ਜੀ, ਝੰਡਾ ਤਾਂ ਹਮੇਸ਼ਾ ਡੰਡੇ 'ਚ ਰਹਿੰਦਾ ਜੀ।
ਤੇ ਕਿੰਨੇ ਵਜੇ ਖੋਲ ਦੋਗੇ ਫਿਰ?
4 ਵਜੇ ਖੋਲ੍ਹਦਾ ਜੀ।
4 ਵਜੇ ਖੋਲ ਦੋਗੇ। ਵੈਸੇ ਮਾਹੌਲ ਠੀਕ ਰਿਹਾ ਇੱਥੇ?
ਹਾਂਜੀ, ਬਿਲਕੁਲ ਮਾਹੌਲ ਠੀਕ ਰਿਹਾ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਕਈ ਵਾਰ ਹੋ ਜਾਂਦਾ ਨਾ, ਪਰ
ਨਹੀਂ, ਕੋਈ ਇਹੋ ਜਿਹੀ ਘਟਨਾ ਨਹੀਂ, ਕੋਈ
ਕੋਈ ਹੁੱਲੜਬਾਜੀ ਨਹੀਂ ਹੋਈ।
ਇਸ ਵਾਰ ਪ੍ਰਚਾਰ ਪਹਿਲਾਂ ਹੀ ਹੋ ਗਿਆ ਸੀ, ਪਤਾ ਸੀ ਸਾਰਿਆਂ ਨੂੰ ਕਿ ਬੰਦ ਰਹੂਗਾ, ਇਸ ਚੀਜ਼ ਦਾ ਅਸਰ ਜਾਂਦਾ।
ਹੁੱਲੜਬਾਜੀ ਵਾਲੀ ਗੱਲ ਨਹੀਂ ਜੀ। ਹਾਂਜੀ ਹਾਂ, ਬਿਲਕੁਲ ਬਿਲਕੁਲ, ਪਹਿਲੀ ਕਾਲ ਦੇ, ਹਾਂ, ਪਹਿਲਾਂ ਹੀ ਕਾਲ ਆ ਗਈ ਸੀ ਸਰ, ਇੱਕ ਹਫ਼ਤਾ ਪਹਿਲਾਂ ਸਾਰਿਆਂ ਨੂੰ ਪਤਾ ਸੀ ਇਸ ਗੱਲ ਦਾ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ ਹੈ ਕੋਈ ਕਿਸੇ ਤਰ੍ਹਾਂ ਦੀ।
ਠੀਕ ਰਿਹਾ ਕੁੱਲ ਮਿਲਾ ਕੇ।
ਹਾਂ, ਸਾਰਾ ਠੀਕ ਰਿਹਾ, ਮਾਹੌਲ ਸ਼ਾਂਤ ਰਿਹਾ ਵੀ ਐਮਰਜੈਂਸੀ ਨੂੰ ਅਸੀਂ ਜਾਣ ਦਿੱਤਾ ਹੈ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀ। ਤੇ ਆਮ ਜਨਤਾ ਨੂੰ ਅਸੀਂ ਥੋੜ੍ਹਾ ਉਹ ਕਰਿਆ, ਰੋਕ ਲਾਈ ਆ ਪੂਰਨ ਤੌਰ ਤੇ, ਐਨ ਬਿਲਕੁਲ ਬੰਦ ਜੋ ਕਾਲ ਸੀਗੀ,
ਕੋਈ ਸੀ ਦਾ ਪੇਪਰ ਹੈ
ਬਿਲਕੁਲ
ਤੇ ਪਬਲਿਕ ਦਾ ਸਹਿਯੋਗ ਪੂਰਾ ਮਿਲਿਆ ਜੀ।
ਕਿਸੇ ਦਾ, ਉਹ ਹੈ, ਅਸੀਂ ਉਹਨੂੰ ਕਿਸੇ ਪੇਪਰ ਵਾਲੇ ਬੱਚੇ ਨੂੰ ਨਹੀਂ ਰੋਕਿਆ ਜੀ, ਕਿਸੇ ਮੈਡੀਕਲ ਵਾਲੇ ਨੂੰ ਨਹੀਂ ਰੋਕਿਆ, ਉਹਨਾਂ ਨੂੰ ਜਾਣ ਦਿੱਤਾ।
ਸਾਰਿਆਂ ਨੂੰ ਜਾਣ ਦਿੱਤਾ।
ਹਾਂਜੀ,
ਹਾਂਜੀ ਹਾਂਜੀ, ਜੇ ਕੋਈ ਏਅਰਪੋਰਟ ਤੇ ਜਾਣਾ ਚਾਹੁੰਦਾ, ਅਸੀਂ ਉਹਨਾਂ ਨੂੰ ਵੀ ਨਹੀਂ ਰੋਕਿਆ, ਉਹਨਾਂ ਦੀ ਗੱਡੀਆਂ ਲੰਘਾਈਆਂ ਨੇ, ਸਾਰੀ
ਜਿਹੜੀਆਂ ਐਮਰਜੈਂਸੀ ਸੇਵਾਵਾਂ ਸਾਰੀਆਂ ਹੀ ਅਲਾਉ
ਸਾਰੀ ਚਾਲੂ ਹਾਂਜੀ।
ਚਾਲੂ ਸਾਰਿਆਂ ਨੇ ਪੂਰਨ ਸਾਥ ਦਿੱਤਾ ਜੀ।
ਸਾਰੀਆਂ ਸੇਵਾਵਾਂ ਜਿਹੜੀਆਂ।
ਐਮਰਜੈਂਸੀ ਕਿਸੇ ਨੂੰ ਨਹੀਂ ਰੋਕਿਆ ਗਿਆ ਸਰ, ਕਿਸੇ ਨੂੰ ਪਰੇਸ਼ਾਨ ਨਹੀਂ ਕੀਤਾ ਗਿਆ।
ਕਿਸੇ ਨੂੰ ਰੋਕਿਆ ਗਿਆ।
ਹਾਂ ਬਿਲਕੁਲ।
ਸੋ ਧਰੇੜੀ ਜੱਟਾਂ ਟੋਲ ਪਲਾਜ਼ੇ ਤੋਂ ਸੀ ਤੁਸੀਂ ਸਾਡੇ ਨਾਲ ਜੁੜੇ ਹੋਏ, ਜਿੱਥੇ ਤੁਸੀਂ ਦੇਖਿਆ ਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਕਿ ਜਿਹੜੀਆਂ ਐਮਰਜੈਂਸੀ ਸੇਵਾਵਾਂ ਸੀ, ਐਮਰਜੈਂਸੀ ਸੇਵਾਵਾਂ ਨੂੰ ਅਸੀਂ ਅਲਾਉ ਕਰ ਰੱਖਿਆ, ਤੁਸੀਂ ਜਾ ਸਕਦੇ ਹੋ। ਤੇ ਇੱਕ ਇਹ ਵੀ ਚੰਗੀ ਗੱਲ ਹੋਈ ਕਿ ਕਿਸਾਨ ਜਥੇਬੰਦੀਆਂ ਵੱਲੋਂ ਪਹਿਲਾਂ ਹੀ ਕਿਹਾ ਗਿਆ ਸੀ ਕਿ ਸਾਡਾ 30 ਦਸੰਬਰ ਨੂੰ ਭਾਰਤ ਬੰਦ ਦਾ ਸੱਦਾ, ਇਸ ਕਰਕੇ ਲੋਕ ਪਹਿਲਾਂ ਹੀ ਅਵੇਅਰ ਸੀ। ਦੋਸਤੋ, ਅੱਜ 30 ਦਸੰਬਰ ਹੈ ਤੇ ਅੱਜ Punjab ਬੰਦ ਹੈ। Punjab ਇਸ ਕਰਕੇ ਬੰਦ ਹੈ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ। ਮਰਨ ਵਰਤ ਤੇ ਬੈਠੇ ਨੇ, ਇਸ ਕਰਕੇ ਬੈਠੇ ਨੇ, ਕਹਿੰਦੇ ਨੇ ਕਿ ਕਿਸਾਨਾਂ ਨੂੰ MSP ਜਿਹੜਾ ਸਰਕਾਰ ਨੇ ਵਾਅਦਾ ਕੀਤਾ ਸੀ, ਉਹ ਉਸ ਵਾਅਦੇ ਦੀ ਵਾਅਦਾ ਖਿਲਾਫੀ ਹੋਈ ਹੈ। ਸੈਂਟਰ ਦੀ ਸਰਕਾਰ ਜਿਹੜੀ ਕਿਸਾਨਾਂ ਨੂੰ ਹਾਂ ਕਰਕੇ ਮੁੱਕਰੀ ਹੈ ਤੇ ਇਸ ਮੁੱਕਰਨ ਦੇ ਪਿੱਛੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਕਾਰਪੋਰੇਟ ਦਾ ਹੱਥ ਹੈ ਜਿਹੜਾ ਚਾਹੁੰਦਾ ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਲੈ ਲਈਏ। ਇਹ ਗੱਲ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ। ਤੇ ਡੱਲੇਵਾਲ ਸਾਹਿਬ ਉਹ ਦੇਖੋ ਕਿ ਮਰਨ ਵਰਤ ਤੇ ਬੈਠੇ ਨੇ। ਅੱਜ Punjab ਬੰਦ ਦਾ ਸੱਦਾ ਦਿੱਤਾ ਗਿਆ। ਦੋ ਫੋਰਮ ਨੇ, ਮੈਂ ਬਾਰ-ਬਾਰ ਦੱਸਦਾ, SKM ਤੇ KMM। SKM Khanauri border ਲੜ ਰਿਹਾ ਤੇ KMM Shambhu border ਲੜ ਰਿਹਾ। ਇੱਥੇ ਸਰਵਣ ਸਿੰਘ ਪੰਧੇਰ, ਸਤਨਾਮ ਸਿੰਘ ਪੰਨੂ, ਸੁਰਜੀਤ ਸਿੰਘ ਫੂਲ ਤੇ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਜਾਂ ਤਮਾਮ ਹੋਰ ਵੱਡੇ ਕਿਸਾਨ ਆਗੂ ਨੇ। ਮੈਂ ਧਰੇੜੀ ਜੱਟਾਂ ਟੋਲ ਪਲਾਜ਼ੇ ਦੇ ਉੱਪਰ ਖੜਿਆ, ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਕਾਰਕੁੰਨ ਨੇ ਜਿਨ੍ਹਾਂ ਨੇ ਅੱਜ Punjab ਬੰਦ ਦੀ ਜਿਹੜੀ ਕਿਸਾਨ ਜਥੇਬੰਦੀਆਂ ਦੀ ਕਾਲ ਸੀ, ਇਸ ਕਾਲ ਨੂੰ ਫੋਲੋ ਕੀਤਾ। ਕਿਸ ਤਰੀਕੇ ਦਾ ਹੁੰਗਾਰਾ ਰਿਹਾ ਆਪਾਂ ਇਹ ਜਾਣਾਂਗੇ। ਸਪੋਰਟ ਕੀਤੀ Punjab ਨੇ, ਸਪੋਰਟ ਨਹੀਂ ਕੀਤੀ। ਬਾਈ ਜੀ, ਕਿਵੇਂ ਦਾ ਹੁੰਗਾਰਾ ਰਿਹਾ ਅੱਜ? ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ।
ਬਹੁਤ ਵਧੀਆ ਰਿਹਾ ਜੀ ਵੈਸੇ।
ਵਧੀਆ ਰਿਹਾ।
ਹਾਂਜੀ, 98%।
ਲੋਕਾਂ ਨੇ ਸਾਥ ਦਿੱਤਾ।
ਹਾਂਜੀ।
ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੈ?
7 ਵਜੇ ਤੋਂ ਲੈ ਕੇ 4 ਵਜੇ ਤੱਕ।
7 ਵਜੇ ਤੋਂ ਲੈ ਕੇ 4 ਵਜੇ ਤੱਕ ਹੈ।
4 ਵਜੇ ਤੱਕ।
ਤੇ ਇਸ ਤੋਂ ਇਲਾਵਾ ਟ੍ਰੈਫਿਕ ਵੀ ਬੜੀ ਘੱਟ ਹੈ। ਇਹਦਾ ਫਰਕ ਟ੍ਰੈਫਿਕ ਇਸ ਕਰਕੇ ਹੈ ਇਹ ਕਿ ਵੀ ਪਹਿਲਾਂ ਸੁਨੇਹਾ ਚਲਿਆ ਗਿਆ ਸੀ। ਅੱਗੇ ਆ ਜਾਓ, ਅੱਗੇ ਆ ਜਾਓ, ਉਰੇ ਆ ਜਾਓ।
ਹਾਂਜੀ।
ਇਸ ਕਰਕੇ ਹੋ ਗਿਆ ਸੀ ਪਹਿਲਾਂ।
ਹਾਂਜੀ, ਹਾਂਜੀ।
ਤੇ ਕਿਹੜੇ ਕਿਹੜੇ ਲੋਕਾਂ ਨੂੰ ਜਾਣ ਦੀ ਛੁੱਟ ਹੈ?
ਆਪਣਾ ਐਮਰਜੈਂਸੀ ਜਿਵੇਂ ਐਂਬੂਲੈਂਸ ਹੈ ਜਾਂ ਕੋਈ ਕਿਸੇ ਦਾ ਭੋਗ ਹੈ, ਮਤਲਬ ਇਸ ਤਰ੍ਹਾਂ ਦੇ ਲੋਕ, ਜਾਂ ਕਿਸੇ ਦੀ ਵਿਆਹ ਸ਼ਾਦੀ ਹੈ, ਏਅਰਪੋਰਟ, ਇਹ ਉਹਨਾਂ ਨੂੰ ਛੂਟ ਹੈ ਜੀ।
ਉਹਨਾਂ ਨੂੰ ਛੂਟ ਹੈ ਜਾਣ ਦੀ।
ਹਾਂਜੀ। ਹਾਂਜੀ।
ਤੇ ਸਰਕਾਰ ਦਾ ਤੁਹਾਨੂੰ ਕੀ ਲੱਗਦਾ ਕਿ ਹੈ ਸਰਕਾਰ ਦੇ ਵੀ ਰੌਂ ਦੇ ਵਿੱਚ ਕਿ ਮੰਨ ਲੂਗੀ ਗੱਲ?
ਹਾਲ ਤਾਈਂ ਤਾਂ ਲੱਗਦਾ ਨਹੀਂ ਜੀ।
ਹਾਲੇ ਤੱਕ ਲੱਗਦਾ ਨਹੀਂ।
ਤਾਂ ਕਹਿਣਾ।
ਗਰਾਰੀ ਫਸੀ ਹੋਈ ਹੈ।
ਹਾਂਜੀ ਹਾਂ।
ਜੀ। ਡੱਲੇਵਾਲ ਸਾਹਿਬ ਦੀ ਸਿਹਤ ਕਾਫੀ ਡਾਊਨ ਹੈ। ਕਈ ਜਥੇਬੰਦੀਆਂ ਕਹਿੰਦੀਆਂ ਨੇ ਕਿ ਡੱਲੇਵਾਲ ਸਾਹਿਬ ਨੂੰ ਇਦਾਂ ਮਰਨ ਵਰਤ ਤੇ ਨਹੀਂ ਬੈਠਣਾ ਚਾਹੀਦਾ ਸੀ, ਕਿ ਇਹ ਲੜਾਈ ਲੰਮੀ ਲੜਾਈ ਹੈ ਇਹ ਤੇ ਲੰਮਾ ਸਮਾਂ ਲੱਗ ਸਕਦਾ ਇਹਨੂੰ ਲੜਨ ਦੇ ਲਈ।
ਬਿਲਕੁਲ ਜੀ, ਡੱਲੇਵਾਲ ਸਾਹਿਬ ਬਿਲਕੁਲ ਤਿਆਰ ਨੇ, ਜਿੰਨੀ ਵੀ ਮਰਜ਼ੀ ਲੰਬੀ ਹੋਣ ਲੜਾਈ, ਉਹ ਕਦੇ ਵੀ ਪਿੱਛੇ ਨਹੀਂ ਹਟਣਗੇ ਤੇ ਆਪਣਾ ਹੱਕ ਲੈ ਕੇ ਹੀ ਰਹਾਂਗੇ। ਬਾਕੀ ਸਾਰਾ ਯੂਥ ਜਾਂ ਹੋਰ ਜਿੰਨੇ ਵੀ ਜਥੇਬੰਦੀਆਂ, ਆਮ ਪਬਲਿਕ ਸਾਰੀ ਡੱਲੇਵਾਲ ਸਾਹਿਬ ਦੇ ਨਾਲ ਹੈ, ਉਹਨਾਂ ਦੇ ਹੱਕ ਵਿੱਚ ਹੈ।
ਸਰਕਾਰ ਤਾਂ ਇਹ ਗੱਲ ਵੀ ਕਹਿੰਦੀ ਹੈ ਕਿ ਚੰਦ ਕੁ ਕਿਸਾਨ ਨੇ, ਸਾਰੇ ਕਿਸਾਨਾਂ ਦੇ ਧਰਨੇ ਕਿੱਥੇ ਇਹ?
ਬਿਲਕੁਲ ਨਹੀਂ ਜੀ, ਇਹ ਅੱਜ ਦੀ ਰਿਪੋਰਟ ਆ ਜੂਗੀ ਸਾਰੀ। ਪੂਰਾ Punjab ਬੰਦ ਹੈ, ਸਾਰਾ Punjab ਡੱਲੇਵਾਲ ਸਾਹਿਬ ਦੇ ਨਾਲ ਹੈ।
ਪਿੱਛੇ ਜੇ BJP ਕਹਿੰਦੀ ਸੀ ਕਿ ਜਾ ਕੇ ਦੇਖ ਲਓ ਸ਼ੰਭੂ, 700 ਕਿਸਾਨ ਨਹੀਂ ਹੈ।
ਬਿਲਕੁਲ ਨਹੀਂ ਜੀ, ਹੁਣ ਤੁਹਾਡੇ ਸਾਹਮਣੇ ਤੁਸੀਂ ਰੋਜ਼ ਰਿਪੋਰਟਿੰਗ ਕਰਦੇ ਹੋ, ਇੰਨੇ ਕਿਸਾਨ ਖਨੌਰੀ ਬੈਠੇ ਹੈ ਬਹੁਤ ਤਾਦਾਦ 'ਚ। ਅੱਜ ਵੀ ਟੋਟਲ Punjab ਬੰਦ ਹੈ, ਇਹ ਲੋਕਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਸਾਰਾ ਜਿਹੜਾ ਜਿੰਨਾ ਵੀ ਚੱਲ ਰਿਹਾ ਪ੍ਰੋਗਰਾਮ।
ਅੱਛਾ, ਧਰੇੜੀ ਟੋਲ ਪਲਾਜ਼ੇ ਦੇ ਕਿਹੜੀ ਕਿਹੜੀ ਯੂਨੀਅਨਾਂ ਨੇ?
ਧਰੇੜੀ ਟੋਲ ਪਲਾਜ਼ੇ ਦੇ BKU ਕ੍ਰਾਂਤੀਕਾਰੀ।
BKU ਕ੍ਰਾਂਤੀਕਾਰੀ, ਡਾਕਟਰ ਦਰਸ਼ਨਪਾਲ?
ਨਹੀਂ ਜੀ, ਸਰਜੀਤ ਸਿੰਘ ਫੂਲ।
ਸਰਜੀਤ ਸਿੰਘ। ਸਰਜੀਤ ਸਿੰਘ।
ਹਾਂਜੀ, ਮੈਂ ਜਗਜੀਤ ਸਿੰਘ ਨੱਥੂ ਮਾਜਰਾ, ਜਨਰਲ ਸਕੱਤਰ BKU ਕ੍ਰਾਂਤੀਕਾਰੀ ਬਲਾਕ ਘਨੌਰ ਤੇ BKU ਢੇੜੀ ਕਲਾਂ ਹੈਗੀ ਹੈ ਜੀ ਇੱਥੇ।
ਢੇੜੀ ਕਲਾਂ।
ਹਾਂਜੀ, ਬਾਕੀ ਜਿੰਨੇ ਵੀ BKU Sidhupur ਡੱਲੇਵਾਲ ਸਾਹਿਬ ਵਾਲੀ ਤੇ ਬਾਕੀ ਵੀ ਨੇੜੇ ਤੇੜੇ ਦੇ ਜਿੰਨੇ ਵੀ ਆਮ ਸਹਿਯੋਗ ਦੇ ਰਹੇ ਨੇ, ਸਾਰੀ ਜਨਤਾ ਪਿੰਡਾਂ 'ਚੋਂ ਆ ਰਹੇ ਨੇ।
ਸਹਿਯੋਗ ਤਾਂ ਪੂਰਾ ਹੀ ਮਿਲ ਰਿਹਾ।
ਹਾਂਜੀ, ਬਿਲਕੁਲ ਸਹਿਯੋਗ ਪੂਰਾ ਮਿਲ ਰਿਹਾ ਜੀ। ਤਕਰੀਬਨ ਜਿਹੜੇ ਕੋਈ ਐਮਰਜੈਂਸੀ ਹੈ ਉਹੀ ਬਾਹਰ ਨਿਕਲ ਰਹੇ ਆ ਘਰਾਂ ਤੋਂ, ਨਹੀਂ ਤਾਂ ਤਕਰੀਬਨ ਬੰਦ ਹੈ ਤਕਰੀਬਨ ਸਾਰਾ ਹੀ ਅੱਜ।
ਆਜੋ ਆਜੋ, ਅੱਗੇ ਆਜੋ, ਕਰੋ ਵਿਚਾਰ ਸਾਂਝੇ, ਆਜੋ ਜੀ। ਸੋ ਧਰੇੜੀ ਜੱਟਾਂ ਟੋਲ ਪਲਾਜ਼ਾ ਤੋਂ ਅਸੀਂ ਤੁਹਾਡੇ ਨਾਲ ਇਹ ਇੱਕ ਵੀਡੀਓ ਲੈ ਕੇ ਆਏ ਸੀ, ਜਿੱਥੇ ਤੁਸੀਂ ਦੇਖੋ ਕਿ ਵੱਡੇ ਪੱਧਰ ਉੱਪਰ ਮਤਲਬ ਜਾਮ ਕੀਤਾ ਗਿਆ।
ਇੱਕ ਫਰਕ ਤਾਂ ਇਹ ਵੀ ਰਿਹਾ ਇਸ ਵਾਰ ਕਿ ਕਿਸਾਨ ਜਥੇਬੰਦੀਆਂ ਨੇ ਪਹਿਲਾਂ ਹੀ ਜਿਹੜਾ ਆਪਣਾ ਪ੍ਰਚਾਰ ਹੈ ਉਹ ਕਰਨਾ ਸ਼ੁਰੂ ਕਰਤਾ ਸੀ ਕਿ 30 ਦਸੰਬਰ ਨੂੰ Punjab ਬੰਦ ਰਹੂਗਾ, ਜਿਹੜੇ ਤੁਹਾਡੇ ਜ਼ਰੂਰੀ ਕੰਮ ਨੇ ਤੁਸੀਂ ਨਿਪਟਾ ਸਕਦੇ ਹੋ, ਬਾਕੀ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਐਮਰਜੈਂਸੀ ਸੇਵਾਵਾਂ ਚੱਲਦੀਆਂ ਰਹਿਣਗੀਆਂ, ਜਿਹਦੇ 'ਚ ਐਜੂਕੇਸ਼ਨ ਹੋ ਗਈ, ਮੈਡੀਕਲ ਹੋ ਗਿਆ, ਕਿਸੇ ਬੱਚੇ ਦਾ ਪੇਪਰ ਹੈ, ਇੰਟਰਵਿਊ ਹੈ, ਕਿਸੇ ਦੀ ਬਰਾਤ ਚੜ੍ਹਨੀ ਹੈ, ਹਾਲਾਂਕਿ ਸ਼ਹੀਦੀ ਦਿਨ ਚੱਲ ਰਹੇ ਨੇ, ਬਰਾਤ ਚੜ੍ਹਦੀ ਨਹੀਂ, ਚਲੋ ਫਿਰ ਵੀ ਜੇਕਰ ਕਿਤੇ ਕੋਈ ਫੰਕਸ਼ਨ ਹੁੰਦਾ ਤਾਂ ਉਹ ਸਾਰਾ ਕੁਛ ਅਲਾਉ ਕੀਤਾ ਗਿਆ। ਯਾਨੀ ਕਿ ਕਿਸਾਨ ਜਥੇਬੰਦੀਆਂ ਨੇ ਇਸ ਗੱਲ ਦੇ ਉੱਪਰ ਗੌਰ ਕੀਤੀ ਕਿ ਜਿਹੜੀ ਐਮਰਜੈਂਸੀ ਚੀਜ਼ਾਂ ਨੇ ਉਹਨਾਂ ਨੂੰ ਤਾਂ ਖੁੱਲ੍ਹੀਆਂ ਰੱਖਾਂਗੇ, ਜਿਹਨਾਂ ਚੀਜ਼ਾਂ ਬਿਨਾਂ ਸਰ ਸਕਦਾ, ਜਿਹੜਾ ਕੰਮ ਇੱਕ ਦਿਨ ਪਹਿਲਾਂ ਜਾਂ ਬਾਅਦ ਦੇ ਵਿੱਚ ਹੋ ਸਕਦਾ, ਉਹ ਲੋਕ ਜ਼ਰੂਰ ਕਿਸਾਨ ਜਥੇਬੰਦੀਆਂ ਦਾ ਸਾਥ ਦੇਣ। ਇਹ ਗੱਲ ਜਥੇਬੰਦੀਆਂ ਨੇ ਰੱਖੀ ਤੇ ਜਥੇਬੰਦੀਆਂ ਦਾ ਸਾਥ ਦਿੱਤਾ ਵੀ Punjab ਦੇ ਲੋਕਾਂ ਨੇ।